ਸੋਚੋ, ਉੱਨੀ ਸੌ ਸੱਠ ਦਾ ਦਹਾਕਾ, ਬਰਤਾਨੀਆ। ਜਿਹੜੇ ਲੋਕ ਇੱਕ ਬਿਹਤਰ ਜ਼ਿੰਦਗੀ ਦੇ ਸੁਪਨੇ ਲੈ ਕੇ ਆਪਣਾ ਦੇਸ਼ ਛੱਡ ਗਏ, ਉਹਨਾਂ ਦਾ ਸਵਾਗਤ ਕਿਵੇਂ ਹੋਇਆ? "No Irish, no blacks, no dogs" ਵਰਗੇ ਬੋਰਡਾਂ ਨਾਲ। ਇਹ ਉਹ ਜ਼ਮਾਨਾ ਸੀ ਜਦੋਂ ਨਸਲਵਾਦ ਸ਼ਰੇਆਮ ਸੀ ਅਤੇ ਇੱਜ਼ਤ ਦੀ ਲੜਾਈ ਉਹ ਅਕਸਰ ਇੱਕ ਸਥਾਨਕ ਪੱਬ ਦੇ ਅੰਦਰ ਸ਼ੁਰੂ ਹੁੰਦੀ ਸੀ। "ਤੁਹਾਡੇ ਲੋਕ ਦੂਜੇ ਕਮਰੇ ਵਿੱਚ ਹਨ।" ਇਹ ਗੱਲ ਸੁਣਨ ਨੂੰ ਕਿੰਨੀ ਸਧਾਰਨ ਲੱਗਦੀ ਹੈ, ਹੈ ਨਾ? ਪਰ ਸੋਚੋ, ਇੱਕ ਨੌਜਵਾਨ ਪੰਜਾਬੀ ਪ੍ਰਵਾਸੀ ਅਵਤਾਰ ਸਿੰਘ ਜੌਹਲ ਦੇ ਦਿਲ ਤੇ ਕੀ ਬੀਤੀ ਹੋਵੇਗੀ। ਇਹ ਸਿਰਫ ਸ਼ਬਦ ਨਹੀਂ ਸਨ, ਇਹ ਇੱਕ ਜ਼ਖਮ ਸੀ, ਆਪਣੇ ਹੀ ਨਵੇਂ ਘਰ ਵਿੱਚ ਬੇਇੱਜ਼ਤੀ। ਗੱਲ ਸਿਰਫ ਇੱਕ ਦਰਵਾਜ਼ਾ ਬੰਦ ਹੋਣ ਦੀ ਨਹੀਂ ਸੀ, ਇਹ ਤਾਂ ਸਿੱਧਾ ਸਿੱਧਾ ਇਨਸਾਨੀਅਤ ਤੇ ਵਾਰ ਸੀ।
ਅਤੇ ਇਹ ਜਗ੍ਹਾ ਸੀ ਸਮੈਡਿਕ, ਇੰਗਲੈਂਡ, ਸਾਲ ਉੱਨੀ ਸੌ ਚੌਂਹਠ, ਵੈਸਟ ਮਿਡਲੈਂਡਸ ਦਾ ਉਦਯੋਗਿਕ ਦਿਲ। ਇੱਥੇ ਨਾ ਰੰਗ ਭੇਦ ਦਾ ਇੱਕ ਸਿਸਟਮ ਚੱਲਦਾ ਸੀ, ਗੈਰ ਸਰਕਾਰੀ ਪਰ ਪੂਰੀ ਤਰ੍ਹਾਂ ਲਾਗੂ। ਸੋਚੋ, ਪੰਜਾਬੀ ਮਜ਼ਦੂਰ ਫਾਊਂਡਰੀਆਂ ਦੀ ਅੱਗ ਵਿੱਚ ਆਪਣਾ ਖੂਨ ਪਸੀਨਾ ਇੱਕ ਕਰ ਰਹੇ ਸਨ, ਪਰ ਸ਼ਹਿਰ ਦਾ ਮਾਹੌਲ ਉਹ ਉਹਨਾਂ ਲਈ ਬਿਲਕੁਲ ਠੰਡਾ ਤੇ ਬੇਗਾਨਾ ਸੀ।
ਇਸ ਜ਼ਹਿਰੀਲੇ ਸਿਸਟਮ ਦਾ ਨਾਂ ਸੀ ਕਲਰ ਬਾਰ, ਮਤਲਬ ਰੰਗ ਦੀ ਵਜ੍ਹਾ ਕਰਕੇ ਪਾਬੰਦੀ। ਤੇ ਇਹ ਗੱਲ ਸਿਰਫ ਪੱਬਾਂ ਤੱਕ ਹੀ ਨਹੀਂ ਸੀ ਰੁਕਦੀ, ਇਹ ਤਾਂ ਰੋਜ਼ ਦੀ ਜ਼ਿੰਦਗੀ ਦਾ ਹਿੱਸਾ ਬਣ ਗਈ ਸੀ। ਸੋਚ ਕੇ ਦੇਖੋ, ਘਰ ਨਹੀਂ ਮਿਲਣਾ, ਵਾਲ ਨਹੀਂ ਕਟਵਾ ਸਕਦੇ ਤੇ ਫੈਕਟਰੀਆਂ ਵਿੱਚ ਵੀ ਟਾਇਲਟ ਅਲੱਗ। ਇਹ ਉਹੀ ਬਸਤੀਵਾਦੀ ਮਾਨਸਿਕਤਾ ਸੀ, ਉਹੀ ਗੁਲਾਮ ਬਣਾਉਣ ਵਾਲੀ ਸੋਚ ਜੋ ਬਰਤਾਨੀਆ ਨੇ ਆਪਣੇ ਹੀ ਦੇਸ਼ ਵਿੱਚ ਆਪਣੇ ਹੀ ਬੁਲਾਏ ਹੋਏ ਲੋਕਾਂ ਤੇ ਥੋਪ ਦਿੱਤੀ ਸੀ।
ਗੱਲ ਸਿਰਫ ਬੇਇੱਜ਼ਤੀ ਦੀ ਨਹੀਂ ਸੀ, ਪੈਸਾ ਵੀ ਇੱਕ ਮਸਲਾ ਸੀ, ਸਿੱਧਾ ਸਿੱਧਾ ਆਰਥਿਕ ਧੱਕਾ। ਫਾਊਂਡਰੀ ਵਿੱਚ ਕੰਮ ਦੇਖੋ, ਉਹੀ ਅੱਗ, ਉਹੀ ਖਤਰਾ, ਪਰ ਜਦੋਂ ਤਨਖਾਹ ਦੀ ਵਾਰੀ ਆਂਦੀ ਸੀ ਤਾਂ ਦੱਖਣੀ ਏਸ਼ੀਆਈ ਵਰਕਰ ਨੂੰ ਗੋਰੇ ਵਰਕਰ ਦੇ ਮੁਕਾਬਲੇ ਅੱਧੇ ਤੋਂ ਵੀ ਘੱਟ ਪੈਸੇ ਮਿਲਦੇ ਸਨ। ਸੋਚੋ, ਮਿਹਨਤ ਪੂਰੀ ਪਰ ਮੁੱਲ ਅੱਧਾ। ਇਹ ਕਿੰਨੀ ਵੱਡੀ ਬੇਇਨਸਾਫੀ ਸੀ।
ਚਲੋ ਹੁਣ ਇਹਨਾਂ ਗੁਪਤ ਖਰੀਦਦਾਰਾਂ ਬਾਰੇ ਗੱਲ ਕਰਦੇ ਹਾਂ, ਪਰ ਇਸ ਸਿਸਟਮ ਦੇ ਸਾਹਮਣੇ, ਇਸ ਨਸਲਵਾਦ ਦੇ ਸਾਹਮਣੇ ਪੰਜਾਬੀ ਚੁੱਪ ਬਹਿਣ ਵਾਲੇ ਨਹੀਂ ਸਨ। ਉਹਨਾਂ ਦੀ ਅਣਖ ਨੇ ਇਹ ਮਨਜ਼ੂਰ ਨਹੀਂ ਕੀਤਾ ਅਤੇ ਫਿਰ ਇੰਡੀਅਨ ਵਰਕਰਜ਼ ਐਸੋਸੀਏਸ਼ਨ ਦੀ ਅਗਵਾਈ ਹੇਠ ਇੱਕ ਅਜਿਹੀ ਜੰਗ ਦੀ ਤਿਆਰੀ ਹੋ ਰਹੀ ਸੀ ਜੋ ਅਕਲ ਅਤੇ ਹਿੰਮਤ ਨਾਲ ਲੜੀ ਜਾਣੀ ਸੀ।
ਤੇ ਇਸ ਜੰਗ ਦੀ ਫੌਜ ਸੀ ਇੰਡੀਅਨ ਵਰਕਰਜ਼ ਐਸੋਸੀਏਸ਼ਨ, ਯਾਨੀ I W A। ਇਹ ਸਿਰਫ ਕੋਈ ਸੰਸਥਾ ਨਹੀਂ ਸੀ, ਇਹ ਪਰਦੇਸ਼ ਵਿੱਚ ਆਪਣੇ ਹੱਕਾਂ ਲਈ ਲੜ ਰਹੇ ਲੋਕਾਂ ਦੀ ਆਵਾਜ਼ ਸੀ। ਸੋਚੋ, I W A ਨੇ ਲੋਕਾਂ ਦੀਆਂ ਨਿੱਜੀ ਸਮੱਸਿਆਵਾਂ ਨੂੰ, ਇੱਕ ਇੱਕ ਬੰਦੇ ਦੀ ਤਕਲੀਫ ਨੂੰ ਇੱਕ ਵੱਡੀ ਸਮੂਹਿਕ ਲਹਿਰ ਵਿੱਚ ਬਦਲ ਦਿੱਤਾ। ਇੱਕ ਅਜਿਹੀ ਲਹਿਰ ਜੋ ਬਰਾਬਰੀ ਲਈ ਕੁਝ ਵੀ ਕਰਨ ਨੂੰ ਤਿਆਰ ਸੀ।
ਅਤੇ ਉਹਨਾਂ ਦਾ ਹਥਿਆਰ ਉਹ ਬੜਾ ਕਮਾਲ ਦਾ ਸੀ। ਇਹ ਕੋਈ ਧਰਨਾ ਜਾਂ ਪ੍ਰਦਰਸ਼ਨ ਨਹੀਂ ਸੀ, ਨਹੀਂ, ਇਹ ਇੱਕ ਗੁਪਤ ਖਰੀਦਦਾਰ ਆਪਰੇਸ਼ਨ ਸੀ, ਇੱਕ ਕਾਨੂੰਨੀ ਜਾਲ। ਬਿਲਕੁਲ। ਸੋਚੋ, ਪਲਾਨ ਕਿੰਨਾ ਚਲਾਕੀ ਵਾਲਾ ਸੀ। ਪਹਿਲਾਂ ਗੋਰੇ ਵਿਦਿਆਰਥੀ ਪੱਬ ਵਿੱਚ ਜਾਣਗੇ, ਉਹਨਾਂ ਨੂੰ ਆਰਾਮ ਨਾਲ ਡਰਿੰਕ ਮਿਲ ਜਾਵੇਗੀ। ਫਿਰ I W A ਦੇ ਏਸ਼ੀਅਨ ਮੈਂਬਰ ਜਾਣਗੇ ਤੇ ਉਹਨਾਂ ਨੂੰ ਮਨਾ ਕਰ ਦਿੱਤਾ ਜਾਵੇਗਾ ਤੇ ਬਸ ਉੱਥੇ ਹੀ ਗੋਰੇ ਵਿਦਿਆਰਥੀ ਸਭ ਦੇ ਸਾਹਮਣੇ ਮਾਲਿਕ ਨੂੰ ਚੁਣੌਤੀ ਦੇਣਗੇ। ਇਹ ਪੱਕਾ ਸਬੂਤ ਬਣ ਜਾਂਦਾ ਸੀ ਅਤੇ I W A ਇਸ ਸਬੂਤ ਦੇ ਆਧਾਰ ਤੇ ਪੱਬ ਦਾ ਲਾਇਸੈਂਸ ਹੀ ਰੀਨਿਊ ਨਹੀਂ ਹੋਣ ਦਿੰਦੀ ਸੀ। ਇਹ ਲੜਾਈ ਸਿਰਫ ਜੋਸ਼ ਦੀ ਨਹੀਂ, ਹੋਸ਼ ਦੀ ਵੀ ਸੀ।
ਹੁਣ ਗੱਲ ਕਰਦੇ ਹਾਂ ਇੱਕ ਇਹੋ ਜਿਹੀ ਹਸਤੀ ਦੀ ਜਿਸ ਨੇ ਇਸ ਲੜਾਈ ਨੂੰ ਪੂਰੀ ਦੁਨੀਆ ਵਿੱਚ ਮਸ਼ਹੂਰ ਕਰ ਦਿੱਤਾ। ਸਮੈਦਿਕ ਦੇ ਪੰਜਾਬੀ ਮਜ਼ਦੂਰਾਂ ਦੀ ਇਹ ਲੜਾਈ ਹੁਣ ਸਿਰਫ ਸਥਾਨਕ ਨਹੀਂ ਰਹਿਣ ਵਾਲੀ ਸੀ। I W A ਨੇ ਇੱਕ ਇਹੋ ਜਿਹਾ ਦਾਅ ਖੇਡਿਆ, ਇੱਕ ਇਹੋ ਜਿਹੇ ਇਨਸਾਨ ਨੂੰ ਬੁਲਾਇਆ ਜਿਸ ਨੇ ਇਸ ਸੰਘਰਸ਼ ਨੂੰ ਹਮੇਸ਼ਾ ਲਈ ਇਤਿਹਾਸ ਵਿੱਚ ਅਮਰ ਕਰ ਦਿੱਤਾ। I W A ਨੂੰ ਪਤਾ ਸੀ ਕਿ ਉਹਨਾਂ ਦੀ ਲੜਾਈ ਸਿਰਫ ਸਮੈਦਿਕ ਦੀ ਨਹੀਂ, ਇਹ ਤਾਂ ਪੂਰੀ ਦੁਨੀਆ ਵਿੱਚ ਹੋ ਰਹੇ ਸੰਘਰਸ਼ ਦਾ ਇੱਕ ਹਿੱਸਾ ਹੈ। ਇਸ ਲਈ ਉਹਨਾਂ ਨੇ ਸਿੱਧਾ ਅਮਰੀਕਾ ਦੇ ਸਭ ਤੋਂ ਵੱਧ ਮਸ਼ਹੂਰ ਸਿਵਲ ਰਾਈਟਸ ਆਗੂ ਮੈਲਕਮ ਐਕਸ ਨੂੰ ਸੱਦਾ ਭੇਜਿਆ। ਤੇ ਕਮਾਲ ਦੀ ਗੱਲ ਵੇਖੋ, ਆਪਣੀ ਮੌਤ ਤੋਂ ਸਿਰਫ ਸਿਰਫ ਨੌਂ ਦਿਨ ਪਹਿਲਾਂ ਮੈਲਕਮ ਐਕਸ ਨੇ ਇੰਗਲੈਂਡ ਦੇ ਇਸ ਛੋਟੇ ਜਿਹੇ ਸ਼ਹਿਰ ਵਿੱਚ ਆ ਕੇ ਪੰਜਾਬੀ ਮਜ਼ਦੂਰਾਂ ਨਾਲ ਖੜ੍ਹੇ ਹੋਣ ਦਾ ਫੈਸਲਾ ਕੀਤਾ। ਸੋਚੋ, ਕਿੰਨੀ ਵੱਡੀ ਗੱਲ ਸੀ ਇਹ। ਜਦੋਂ Malcolm X Smethwick ਪਹੁੰਚੇ, ਉਹਨਾਂ ਨੇ ਆਪਣੀਆਂ ਅੱਖਾਂ ਨਾਲ ਉੱਥੋਂ ਦਾ ਹਾਲ ਵੇਖਿਆ। ਮਾਰਸ਼ਲ ਸਟਰੀਟ ਤੇ ਪੋਸਟਰ ਲੱਗੇ ਸਨ, ਸਿਰਫ ਗੋਰਿਆਂ ਲਈ ਜਾਂ ਗੈਰ ਗੋਰਿਆਂ ਲਈ ਨਹੀਂ। ਗੱਲ ਸਿਰਫ ਪੋਸਟਰਾਂ ਦੀ ਨਹੀਂ ਸੀ। ਸਥਾਨਕ ਕੌਂਸਲ ਖੁਦ ਘਰ ਖਰੀਦ ਰਹੀ ਸੀ ਤਾਂ ਕਿ ਕੋਈ ਪ੍ਰਵਾਸੀ ਪਰਿਵਾਰ ਉੱਥੇ ਆ ਨਾ ਸਕੇ। ਮਕਸਦ ਸਾਫ਼ ਸੀ, ਇਲਾਕੇ ਨੂੰ ਗੋਰਾ ਰੱਖਣਾ। ਤੇ ਇਹ ਸਭ ਵੇਖ ਕੇ ਮੈਲਕਮ ਐਕਸ ਦੇ ਮੂੰਹੋਂ ਕੀ ਨਿਕਲਿਆ? "ਇਹ ਅਮਰੀਕਾ ਨਾਲੋਂ ਵੀ ਬੁਰਾ ਹੈ, ਇਹ ਹਾਰਲੈਮ ਨਾਲੋਂ ਵੀ ਬੁਰਾ ਹੈ।" ਸੋਚੋ, ਜਿਹੜਾ ਇਨਸਾਨ ਅਮਰੀਕਾ ਦਾ ਸਭ ਤੋਂ ਭਿਆਨਕ ਨਸਲਵਾਦ ਵੇਖ ਚੁੱਕਾ ਸੀ, ਉਹ ਕਹਿ ਰਿਹਾ ਸੀ ਕਿ ਬਰਤਾਨੀਆ ਦੀ ਹਾਲਤ ਉਸ ਤੋਂ ਵੀ ਖਰਾਬ ਹੈ, ਕਿਉਂਕਿ ਇੱਥੋਂ ਦਾ ਨਸਲਵਾਦ ਸ਼ਾਂਤ ਸੀ, ਨਰਮ ਸੀ, ਪਰ ਓਨਾ ਹੀ ਜ਼ਹਿਰੀਲਾ। ਇਸ ਇੱਕ ਲਾਈਨ ਨੇ ਪੂਰੀ ਦੁਨੀਆ ਨੂੰ ਬਰਤਾਨੀਆ ਦਾ ਅਸਲੀ ਚਿਹਰਾ ਦਿਖਾ ਦਿੱਤਾ।
ਤੇ ਫਿਰ ਉਹ ਇਤਿਹਾਸਿਕ ਪਲ ਆਇਆ। ਬਲੂ ਗੇਟਸ ਪੱਬ ਵਿੱਚ ਅਵਤਾਰ ਸਿੰਘ ਜੌਹਲ ਅਤੇ ਮੈਲਕਮ ਐਕਸ ਨੂੰ ਮੁੱਖ ਕਮਰੇ ਵਿੱਚ ਡਰਿੰਕ ਸਰਵ ਕਰਨ ਤੋਂ ਸਾਫ਼ ਮਨਾ ਕਰ ਦਿੱਤਾ ਗਿਆ। ਬਾਰਮੇਡ ਨੇ ਕਿਹਾ, ਮਾਲਕ ਇੱਥੇ ਕਾਲੇ ਲੋਕਾਂ ਨੂੰ ਡਰਿੰਕ ਨਹੀਂ ਦੇਣ ਦਿੰਦਾ। ਲੋ ਜੀ, ਮੈਲਕਮ ਐਕਸ ਨੇ ਖੁਦ ਕਲਰ ਬਾਰ ਦਾ ਅਨੁਭਵ ਕਰ ਲਿਆ। ਇੱਕ ਅੰਤਰਰਾਸ਼ਟਰੀ ਆਗੂ ਦੀ ਬੇਇੱਜ਼ਤੀ ਇੱਕ ਛੋਟੇ ਜਿਹੇ ਪੱਬ ਵਿੱਚ, ਇਸ ਇੱਕ ਘਟਨਾ ਨੇ ਬਰਤਾਨੀਆ ਦੇ ਨਸਲਵਾਦ ਦਾ ਪਰਦਾ ਪੂਰੀ ਦੁਨੀਆ ਸਾਹਮਣੇ ਫਾਸ਼ ਕਰ ਦਿੱਤਾ।
ਅਤੇ ਹੁਣ ਪਾਬੰਦੀ ਤੋਂ ਮਾਲਕੀ ਤੱਕ ਦਾ ਸਫ਼ਰ ਸ਼ੁਰੂ ਹੁੰਦਾ ਹੈ। ਮੈਲਕਮ ਐਕਸ ਦੀ ਇਸ ਫੇਰੀ ਨੇ ਨਸਲਵਾਦ ਵਿਰੋਧੀ ਸੰਘਰਸ਼ ਵਿੱਚ ਇੱਕ ਨਵੀਂ ਜਾਨ ਫੂਕ ਦਿੱਤੀ। ਇਹ ਇੱਕ ਸ਼ਾਟ ਇਨ ਦਾ ਆਰਮ ਸੀ। ਸਰਕਾਰ ਤੇ ਦਬਾਅ ਬਣਿਆ ਅਤੇ ਇੱਕ ਅਜਿਹੇ ਬਦਲਾਅ ਦੀ ਨੀਂਹ ਰੱਖੀ ਗਈ ਜਿਸ ਦੀ ਕਿਸੇ ਨੇ ਉਮੀਦ ਵੀ ਨਹੀਂ ਕੀਤੀ ਸੀ।
ਅਤੇ ਨਤੀਜਾ, ਉਸੇ ਸਾਲ ਉੱਨੀ ਸੌ ਪੈਂਹਠ ਵਿੱਚ I W A ਦੇ ਸੰਘਰਸ਼ ਅਤੇ ਮੈਲਕਮ ਐਕਸ ਦੀ ਫੇਰੀ ਦਾ ਅੰਤਰਰਾਸ਼ਟਰੀ ਦਬਾਅ ਕੰਮ ਕਰ ਗਿਆ। ਬ੍ਰਿਟਿਸ਼ ਸੰਸਦ ਨੇ ਰੇਸ ਰਿਲੇਸ਼ਨਸ ਐਕਟ ਪਾਸ ਕਰ ਦਿੱਤਾ। ਇਹ ਬਰਤਾਨੀਆ ਵਿੱਚ ਆਪਣੀ ਤਰ੍ਹਾਂ ਦਾ ਪਹਿਲਾ ਕਾਨੂੰਨ ਸੀ ਜਿਸ ਨੇ ਆਖਿਰਕਾਰ ਜਨਤਕ ਥਾਵਾਂ ਤੇ ਵਿਤਕਰੇ ਨੂੰ ਗੈਰ ਕਾਨੂੰਨੀ ਬਣਾ ਦਿੱਤਾ।
ਸੋਚੋ, ਇਹ ਉਹੀ ਬ੍ਰਿਟਿਸ਼ ਪੱਬ ਸਨ ਜੋ ਲੋਕਾਂ ਨੂੰ ਬਾਹਰ ਕੱਢਣ ਦੀ ਜਗ੍ਹਾ ਸੀ, ਜਿੱਥੇ ਕਲਰ ਬਾਰ ਚਲਾਇਆ ਜਾਂਦਾ ਸੀ। ਪਰ ਹੁਣ ਕਾਨੂੰਨ ਬਦਲ ਚੁੱਕਾ ਸੀ, ਲੜਾਈ ਜਿੱਤ ਲਈ ਗਈ ਸੀ ਅਤੇ ਹੁਣ ਵਾਰੀ ਸੀ ਉਸੇ ਜਗ੍ਹਾ ਤੇ ਕਬਜ਼ਾ ਕਰਨ ਦੀ ਜਿੱਥੋਂ ਕਦੇ ਧੱਕੇ ਮਾਰ ਕੇ ਕੱਢਿਆ ਗਿਆ ਸੀ।
ਅਤੇ ਇਸ ਵਿੱਚੋਂ ਜਨਮ ਹੋਇਆ ਦੇਸੀ ਪੱਬ ਦਾ। ਸੋਚੋ, ਬ੍ਰਿਟਿਸ਼ ਇੰਡੀਅਨ ਮਾਲਿਕ ਹੁਣ ਪੱਬ ਚਲਾ ਰਹੇ ਸਨ। ਇਹ ਸਿਰਫ ਕਾਰੋਬਾਰ ਨਹੀਂ ਸੀ, ਇਹ ਇੱਕ ਸੱਭਿਆਚਾਰਕ ਜਿੱਤ ਸੀ। ਇਹ ਇੱਕ ਅਜਿਹੀ ਜਗ੍ਹਾ ਬਣ ਗਈ ਜਿੱਥੇ ਦੱਖਣੀ ਏਸ਼ੀਆਈ ਭਾਈਚਾਰਾ ਸੁਰੱਖਿਅਤ ਮਹਿਸੂਸ ਕਰਦਾ ਸੀ, ਜਿੱਥੇ ਬ੍ਰਿਟਿਸ਼ ਬੀਅਰ ਦੇ ਨਾਲ ਪੰਜਾਬੀ ਮਿਕਸਡ ਗ੍ਰਿਲ ਦੀ ਖੁਸ਼ਬੂ ਆਉਂਦੀ ਸੀ, ਜਿੱਥੇ ਭੰਗੜਾ ਵੱਜਦਾ ਸੀ ਤੇ ਕ੍ਰਿਕਟ ਦੇ ਮੈਚ ਲੱਗਦੇ ਸਨ।
ਹੌਲੀ-ਹੌਲੀ ਇਹ ਸਾਰਿਆਂ ਲਈ ਇੱਕ ਬਹੁਤ ਸੱਭਿਆਚਾਰਕ ਸਥਾਨ ਬਣ ਗਏ।
ਅਤੇ ਇਸ ਪੂਰੀ ਕਹਾਣੀ ਦੀ ਸਭ ਤੋਂ ਵੱਡੀ ਜਿੱਤ ਪਤਾ ਕੀ ਹੈ? ਉਹੀ ਬਲੂ ਗੇਟਸ ਪੱਬ, ਜਿੱਥੇ ਮੈਲਕਮ ਐਕਸ ਨੂੰ ਡਰਿੰਕ ਦੇਣ ਤੋਂ ਮਨਾ ਕੀਤਾ ਗਿਆ ਸੀ, ਉਹ ਅੱਜ ਇੱਕ ਵਧੀਆ ਚੱਲਦਾ ਹੋਇਆ ਦੇਸੀ ਪੱਬ ਹੈ। ਸੋਚੋ, ਜਿਹੜੀ ਜਗ੍ਹਾ ਕਦੇ ਵੰਡੀਆਂ ਪਾਉਂਦੀ ਸੀ, ਅੱਜ ਉਹੀ ਜਗ੍ਹਾ ਏਕਤਾ ਦੀ ਮਿਸਾਲ ਬਣ ਗਈ ਹੈ।
ਪਰ ਅੱਜ ਦੀਆਂ ਅਦਿੱਖ ਕੰਧਾਂ ਬਾਰੇ ਵੀ ਸੋਚਣਾ ਜ਼ਰੂਰੀ ਹੈ। ਇਸ ਪੂਰੇ ਸੰਘਰਸ਼ ਦੀ ਵਿਰਾਸਤ ਇਸ ਦੇ ਨਾਇਕ ਅਵਤਾਰ ਸਿੰਘ ਜੌਹਲ ਦੀ ਜ਼ਿੰਦਗੀ ਵਿੱਚ ਸਾਫ਼ ਦਿਸਦੀ ਹੈ। ਉਹਨਾਂ ਨੇ ਆਪਣੀ ਆਖਰੀ ਸਾਹ ਤੱਕ ਲੜਨਾ ਨਹੀਂ ਛੱਡਿਆ।
ਉਹਨਾਂ ਦਾ ਕਹਿਣਾ ਸੀ, ਕੋਈ ਵੀ ਨਸਲਵਾਦੀ ਕਾਨੂੰਨ ਹੋਵੇ, ਉਸ ਦਾ ਵਿਰੋਧ ਕਰਨਾ ਹੀ ਪੈਣਾ, ਉਸ ਨੂੰ ਤੋੜਨਾ ਹੀ ਪੈਣਾ। ਮੈਂ ਕੋਈ ਬਹਾਦਰ ਨਹੀਂ ਆ, ਮੇਰੇ ਵਿੱਚ ਸਿਰਫ ਮਜ਼ਦੂਰ ਜਮਾਤ ਦੀ ਸੂਝ ਹੈ। ਇਹ ਸੀ ਉਹਨਾਂ ਦੀ ਸੋਚ। ਸਾਰੀ ਉਮਰ ਉਹ ਸਮੂਹਿਕ ਕਾਰਵਾਈ, ਸਭ ਨੂੰ ਨਾਲ ਲੈ ਕੇ ਚੱਲਣ ਦੀ ਗੱਲ ਕਰਦੇ ਰਹੇ। ਉਹਨਾਂ ਦੀ ਅਣਖ ਨੇ ਉਹਨਾਂ ਨੂੰ ਕਦੇ ਝੁਕਣ ਨਹੀਂ ਦਿੱਤਾ। ਉਹ ਸਿਰਫ ਪੰਜਾਬੀਆਂ ਲਈ ਨਹੀਂ, ਸਾਰੇ ਮਜ਼ਦੂਰਾਂ ਦੇ ਹੱਕਾਂ ਲਈ ਲੜੇ।
ਅੱਜ ਗੈਰ ਗੋਰਿਆਂ ਲਈ ਨਹੀਂ ਦੇ ਬੋਰਡ ਨਹੀਂ ਦਿਸਦੇ। ਉਹ ਲੜਾਈ ਜਿੱਤ ਲਈ ਗਈ ਹੈ, ਪਰ ਅਸਲ ਬਰਾਬਰੀ ਲਈ ਸੰਘਰਸ਼ ਉਹ ਹਾਲੇ ਵੀ ਜਾਰੀ ਹੈ। ਤੇ ਸਵਾਲ ਇਹ ਹੈ ਕਿ ਅੱਜ ਸਾਡੇ ਵਿੱਚ ਅੱਜ ਦੀਆਂ ਅਦਿੱਖ ਕੰਧਾਂ ਨਾਲ ਲੜਨ ਲਈ ਉਹੀ ਬਾਗੀ ਜਜ਼ਬਾ ਹੈ, ਉਹੀ ਅਣਖ ਹੈ ਜੋ ਅਵਤਾਰ ਸਿੰਘ ਜੌਹਲ ਅਤੇ ਉਹਨਾਂ ਦੇ ਸਾਥੀਆਂ ਵਿੱਚ ਸੀ?